ਵਰਲਡ ਦੇ ਟੌਪ ਦੇ player Ronaldo, Messi, Neymar, Mbappe, ਜਿਨ੍ਹਾਂ ਨੂੰ ਫੁੱਟਬਾਲ ਨਾਲ ਇੰਟਰਸਟ ਆ, ਉਹਨਾਂ ਨੂੰ ਪਤਾ ਹੋਵੇਗਾ। ਦੋ ਹਜ਼ਾਰ ਬਾਈ ਦੇ ਵਿੱਚ FIFA world cup ਹੋਇਆ ਸੀ, ਜੋ ਕਿ ਅਰਜਨਟੀਨਾ ਜਿੱਤਿਆ ਸੀ messi ਦੀ ਬਦੌਲਤ, ਤੁਹਾਨੂੰ ਪਤਾ ਆ। ਅਤੇ ਕ੍ਰਿਕਟ ਨਾਲੋਂ ਦਸ ਗੁਣਾ ਕਰੇਜ਼ ਆ ਪੂਰੀ ਦੁਨੀਆ ਭਰ ਦੇ ਵਿੱਚ ਫੁੱਟਬਾਲ ਦਾ, ਇਹ ਵੀ ਤੁਹਾਨੂੰ ਪਤਾ ਆ। FIFA world cup ਹੁੰਦਾ ਹੈ, ਇਹ ਇਹਨਾਂ ਦੀ ਸਭ ਤੋਂ ਵੱਡੀ ਲੀਗ ਹੁੰਦੀ ਆ ਅਤੇ ਵਰਲਡ ਕੱਪ ਹੁੰਦਾ ਆ। ਅਗਲਾ ਵਰਲਡ ਕੱਪ ਆ ਜਿਹੜਾ ਉਹ ਦੋ ਹਜ਼ਾਰ ਛੱਬੀ ਦੇ ਵਿੱਚ ਹੋਣ ਜਾ ਰਿਹਾ ਹੈ। ਉਸ ਤੋਂ ਪਹਿਲਾਂ FIFA world cup ਨੇ ਬਹੁਤ ਵੱਡੀ ਪੋਸਟ ਪਾਈ ਆ, ਇੱਕ ਰੀਲ ਪਾਈ ਆ, ਜਿਸ 'ਤੇ ਕਿ ਮੂਸੇ ਵਾਲੇ ਜੱਟ ਦਾ ਗਾਣਾ ਲੱਗਿਆ ਹੋਇਆ ਆ ਚਾਰ ਦਸ। ਬਹੁਤ ਵੱਡੀ ਅਚੀਵਮੈਂਟ ਆ ਆਪਣੇ ਆਪ ਦੇ ਵਿੱਚ ਅਤੇ ਇੱਕ ਉਪਲਬਧੀ ਆ। ਤੁਸੀਂ ਇਹ ਵੀਡੀਓ ਜ਼ਰੂਰ ਦੇਖੋ।
ਲਾਲ ਲਾਲ ਅੱਖਾਂ ਵਾਲਾ ਕਿਹੜਾ ਹੋਈ ਜਾਂਦਾ।
ਪੂਰੀ ਰੀਲ ਤੁਸੀਂ FIFA world cup ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ 'ਤੇ ਜਾ ਕੇ ਦੇਖ ਸਕਦੇ ਹੋ। ਚੌਥੇ ਨੰਬਰ ਵਾਲੀ ਇਹ ਰੀਲ ਆ। ਇੱਕ ਲਾਈਕ ਸਿੱਧੂ ਮੂਸੇਵਾਲੇ ਦੇ ਨਾਂ 'ਤੇ ਵੀ ਕਰ ਦਿਓ, ਜਿਸ ਨੇ ਆਪਣੀ ਪੰਜਾਬੀ ਬੋਲੀ ਨੂੰ ਦੁਨੀਆ ਭਰ ਦੇ ਵਿੱਚ ਮਸ਼ਹੂਰ ਕੀਤਾ ਆ। ਇਹ ਸਭ ਸਿੱਧੂ ਦੀ ਬਦੌਲਤ ਹੋਇਆ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।